ਇੱਕ ਵਿਕਾਸ, ਇੱਕ ਇਹਨਾਂ ਨੇ ਅੱਖਰ ਸਿੱਖ ਲਿਆ ਵਿਕਾਸ, ਅਸੀਂ ਤੁਹਾਡਾ ਵਿਕਾਸ ਕਰਾਂਗੇ। ਗਲੀਆਂ ਨਾਲੀਆਂ ਵਿਕਾਸ ਨਹੀਂ ਹੁੰਦਾ, ਵਿਕਾਸ ਹੁੰਦਾ ਹੈਗਾ ਆਉਣ ਵਾਲੀਆਂ ਨਸਲਾਂ। 1980 ਵਾਲੀ ਇੰਦਰਾ ਗਾਂਧੀ ਜਦੋਂ ਜਿੱਤ ਕੇ ਦੁਬਾਰਾ ਪਾਵਰ 'ਚ ਆਉਂਦੀ ਹੈ, ਉਹਦੇ 'ਚ ਇੱਕ ਲਾਈਨ ਕੰਧਾਂ 'ਤੇ ਲਿਖੀ ਹੁੰਦੀ ਸੀ, ਗਰੀਬੀ ਹਟਾਓ ਦੇਸ਼ ਬਚਾਓ। ਉਹ ਅੱਜ 44 ਸਾਲ ਹੋ ਗਏ, ਉਹ ਗਰੀਬੀ ਮੈਨੂੰ ਤਾਂ ਹਟੀ ਦਿਸਦੀ ਨਹੀਂ। ਜੇ ਤੁਹਾਨੂੰ ਦਿਸਦੀ ਹੈ ਤਾਂ ਦੱਸ ਦਿਓ। ਜੇ ਤੁਸੀਂ ਮੰਨੋਗੇ ਨਹੀਂ, ਮੈਂ ਜਦੋਂ ਪਿੰਡਾਂ ਜਾ ਕੇ ਮੈਂ ਆਮ ਤੌਰ 'ਤੇ ਆਪਦੀ ਤਕਰੀਰ 'ਚ ਇੱਕ ਸਵਾਲ ਪੁੱਛਦਾ ਹੁੰਦਾ, ਬਈ ਜੀ ਤੁਸੀਂ ਮੈਨੂੰ ਆਪਦੇ ਮੌਜੂਦਾ ਮੈਂਬਰ ਪਾਰਲੀਮੈਂਟ ਦਾ ਨਾਮ ਦੱਸੋ। ਯਕੀਨ ਜਾਣਿਓ ਜੇ 100 ਬੰਦਾ ਬੈਠਾ ਹੈ, 4 ਤੋਂ 5 ਮੈਕਸਿਮਮ ਹੁੰਦੇ ਜਿਹਨਾਂ ਨੂੰ ਨਾਮ ਵੀ ਪਤਾ। ਮਨੀਸ਼ ਤਿਵਾੜੀ ਪਿਛਲਾ ਜਿਹੜਾ ਮੌਜੂਦਾ ਮੈਂਬਰ ਪਾਰਲੀਮੈਂਟ ਹੈ, ਉਹ ਇਲੈਕਟ ਹੋਇਆ, ਹੁਣ ਉਹ ਚੰਡੀਗੜ੍ਹ ਚਲਾ ਗਿਆ, ਉਹ ਕਦੀ ਕੰਸਟੀਚੁਐਂਸੀ 'ਚ ਨਹੀਂ ਆਇਆ। ਮੇਰਾ ਜਿਹੜਾ ਸਭ ਤੋਂ ਮੇਰੇ ਦਿਲ ਦੇ ਕਰੀਬ ਗੱਲ ਹੈ, ਉਹ ਇਹ ਹੈ ਕਿ ਪੰਜਾਬ ਨੂੰ ਆਉਣ ਵਾਲੀਆਂ ਨਸਲਾਂ ਲਈ, ਪੰਜਾਬੀ ਲੋਕਾਂ ਲਈ ਆਬਾਦ ਰੱਖਣਾ। ਸਤਲੁਜ ਦਰਿਆ 'ਤੇ ਅੱਜ ਵੀ ਚਮਕੌਰ ਸਾਹਿਬ ਬੇਲਾ ਤੋਂ ਬਲਾਚੌਰ ਨੂੰ ਕਿਸ਼ਤੀ ਚੱਲਦੀ ਹੈ। ਤੁਸੀਂ ਮਤਲਬ ਇਮੈਜਿਨ ਕਰੋ 2024 'ਚ ਬੈਠੇ ਹਾਂ ਅਤੇ ਪੁਲ ਹੈ ਨਹੀਂ ਸਤਲੁਜ 'ਤੇ। ਸੋ ਇੱਕ ਤਾਂ ਉਹ ਇੰਪੋਰਟੈਂਟ ਮਸਲਾ। ਫਿਰ ਇਹਦੇ ਇਸ ਹਲਕੇ ਦੇ ਵਿੱਚ ਕੋਈ ਵੀ ਟਰਸ਼ਰੀ ਕੇਅਰ ਹਸਪੀਟਲ ਹੈ ਨਹੀਂ। ਤੁਸੀਂ ਅੰਮ੍ਰਿਤਸਰ ਤੋਂ ਚੱਲ ਪਓ ਚੰਡੀਗੜ੍ਹ ਤੱਕ, ਤੁਹਾਨੂੰ ਕੋਈ ਵੀ ਮੈਡੀਕਲ ਕਾਲਜ ਨਹੀਂ ਦਿਸਦਾ। ਸਾਰਾ ਹਲਕਾ PGI ਧੱਕੇ ਖਾਂਦਾ ਆ। ਬੜੀ ਦੁੱਖ ਦੀ ਗੱਲ ਹੈ, ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਜਿਹੜੀ ਗੱਲ ਤੁਸੀਂ ਕਹੀ ਹੈ, ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਅਸੀਂ ਐਜ਼ ਅ ਪੰਜਾਬੀ ਨਾ ਹਿਮਾਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਰਾਜਸਥਾਨ 'ਚ ਖਰੀਦ ਸਕਦੇ ਹਾਂ, ਨਾ ਉੱਤਰਾਖੰਡ 'ਚ ਖਰੀਦ ਸਕਦੇ ਹਾਂ, ਜੰਮੂ ਕਸ਼ਮੀਰ ਜਦ ਤੱਕ 370 ਸੀ ਅਸੀਂ ਉੱਥੇ ਨਹੀਂ ਸੀ ਖਰੀਦ ਸਕਦੇ। ਸਾਡੇ ਮਾਈਗ੍ਰੈਂਟ ਆ ਕੇ ਸਾਰਾ ਕੁਝ ਖਰੀਦੀ ਜਾ ਰਹੇ ਨੇ। ਉਹ ਪ੍ਰੈਸ ਵਾਕਆਊਟ ਕਰ ਰਹੇ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਹਾਡੇ ਇਸ ਬਿਆਨ ਦੇ ਨਾਲ ਜਿਹੜੀ ਪ੍ਰਵਾਸੀ ਵੋਟ ਹੈ, ਆਪਣੇ ਇਸ ਏਰੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਵਾਸੀ ਨੇ, ਉਹ ਵੋਟ ਤੁਹਾਡੇ ਤੋਂ ਟੁੱਟ ਸਕਦੀ ਹੈ?
ਦੇਖੋ ਗੱਲ ਕੋਈ ਮੈਂ ਇੱਥੇ ਅਸੀਂ ਪੰਜਾਬ ਔਰ ਪੰਜਾਬੀਆਂ ਦੇ ਸੰਘਰਸ਼ ਲਈ ਬੈਠੇ ਹਾਂ। ਮੈਨੂੰ ਕੋਈ ਚਾਅ ਨਹੀਂ ਹੈਗੀ ਵੀ ਮੈਂ ਮਿਨਿਸਟਰ ਬਣ ਜਾਂ, ਮੈਂ ਚੀਫ ਮਿਨਿਸਟਰ ਬਣ ਜਾਂ। ਜ਼ਿੰਦਗੀ 'ਚ ਤੁਹਾਡੇ ਆਬਜੈਕਟਿਵਸ ਕੀ ਨੇ, ਠੀਕ ਹੈ। ਮੇਰਾ ਆਬਜੈਕਟਿਵ ਲਾਈਫ 'ਚ ਇਹ ਹੈ ਵੀ ਪੰਜਾਬ ਔਰ ਪੰਜਾਬੀਆਂ ਦੇ ਜਿਹੜੇ ਹੱਕ ਮਾਰੇ ਗਏ ਨੇ ਉਹ ਲੈ ਕੇ ਆਉਣੇ।
ਪੰਜਾਬ ਦੇ ਵਿੱਚ ਚੋਣਾਂ ਨੂੰ ਸਿਰਫ ਗਿਣਵੇਂ ਦਿਨ ਰਹਿ ਗਏ ਨੇ ਤੇ ਚਰਚਾਵਾਂ ਇਹ ਵੀ ਨੇ ਕਿ ਹੁਣ ਜਿਹੜੀਆਂ ਹਵਾਵਾਂ ਨੇ ਉਹ ਬਦਲ ਰਹੀਆਂ ਨੇ। ਤਾਂ ਅਨੰਦਪੁਰ ਸਾਹਿਬ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਉਮੀਦਵਾਰ ਐਲਾਨਿਆ ਗਿਆ kushalpalsinghmaan ਜੀ ਨੂੰ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਨੇ। ਬਹੁਤ ਬਹੁਤ ਸਵਾਗਤ ਹੈ ਜੀ, ਕੀ ਹਾਲ ਚਾਲ ਹੈ?
ਚੜ੍ਹਦੀ ਕਲਾ ਜੀ।
ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਗੱਲ ਕੀਤੀ ਕਿ ਹਵਾਵਾਂ ਬਦਲ ਰਹੀਆਂ ਨੇ, ਅਨੰਦਪੁਰ ਸਾਹਿਬ ਹਲਕੇ ਦੇ ਵਿੱਚ ਜਿਹੜੀ ਤੁਹਾਡੀ ਹਵਾ ਏ ਕੀ ਕਹਿੰਦੀ ਹੈ?
ਤੁਸੀਂ ਦੱਸੋ, ਤੁਸੀਂ ਕਿਹਾ ਹਵਾ ਬਦਲ ਰਹੀ ਹੈ, ਤੁਸੀਂ ਪਹਿਲਾਂ ਦੱਸ ਦਿਓ, ਫਿਰ ਮੈਂ ਵੀ ਦੱਸ ਦੂੰਗਾ।
ਨਹੀਂ, ਤੁਸੀਂ ਪਿੰਡਾਂ ਦੇ ਵਿੱਚ ਜਾ ਰਹੇ ਹੋ, ਪਿੰਡਾਂ ਦੇ ਲੋਕਾਂ ਦੇ ਜਦੋਂ ਮੁੱਦੇ ਸੁਣਦੇ ਹੋ, ਕੀ ਚੀਜ਼ਾਂ ਸਾਹਮਣੇ ਆਉਂਦੀਆਂ ਨੇ, ਤੁਹਾਨੂੰ ਕੀ ਲੱਗਦਾ ਹੈ?
ਦੇਖੋ, ਇਸ ਹਲਕੇ ਦੀ ਸਭ ਤੋਂ ਵੱਡੀ ਤਰਾਸਦੀ ਇਹ ਹੈ ਵੀ ਇੱਥੇ ਜਿੰਨੇ ਮੈਂਬਰ ਪਾਰਲੀਮੈਂਟ ਰਹੇ ਨੇ, ਉਹ ਐਬਸੈਂਟੀ ਮੈਂਬਰ ਪਾਰਲੀਮੈਂਟ ਰਹੇ ਨੇ। ਇੱਥੋਂ ਇਲੈਕਟ ਹੋ ਕੇ ਜਾਂਦੇ ਰਹੇ ਨੇ ਐਂਡ ਮੁੜ ਕੇ ਉਹ ਕਦੀ ਵਾਪਸ ਨਹੀਂ ਆਏ। ਮਨੀਸ਼ ਤਿਵਾੜੀ ਪਿਛਲਾ ਜਿਹੜਾ ਮੌਜੂਦਾ ਮੈਂਬਰ ਪਾਰਲੀਮੈਂਟ ਹੈ, ਉਹ ਇਲੈਕਟ ਹੋਇਆ, ਹੁਣ ਉਹ ਚੰਡੀਗੜ੍ਹ ਚਲਾ ਗਿਆ, ਉਹ ਕਦੀ ਕੰਸਟੀਚੁਐਂਸੀ 'ਚ ਨਹੀਂ ਆਇਆ। ਉਦੋਂ ਪਹਿਲਾਂ ਪ੍ਰੇਮ ਸਿੰਘ ਚੰਦੂਮਾਜਰਾ ਸੀਗੇ, ਉਹ ਪਟਿਆਲੇੋਂ ਆਏ, ਇਲੈਕਟ ਹੋਏ ਰਹੇ, ਮੁੜ ਕੇ ਫਿਰ ਪਟਿਆਲੇ ਚਲੇ ਗਏ। 2022 ਦੀ ਵਿਧਾਨ ਸਭਾ ਦੀਆਂ ਇਲੈਕਸ਼ਨਸ ਉਹਨਾਂ ਤੇ ਉਹਨਾਂ ਦੇ ਬੇਟੇ ਨੇ ਪਟਿਆਲੇ ਤੋਂ ਲੜੀਆਂ, ਸਨੌਰ ਔਰ ਘਨੌਰ ਤੋਂ। ਰਵਨੀਤ ਬਿੱਟੂ ਸੀ ਉਦੋਂ ਪਹਿਲਾਂ, ਉਹ ਲੁਧਿਆਣਿਓਂ ਆਏ, ਇੱਥੇ ਮੈਂਬਰ ਪਾਰਲੀਮੈਂਟ ਰਹੇ, ਵਾਪਸ ਚਲੇ ਗਏ। ਸੋ ਜਿਹੜਾ ਇੱਥੇ ਸਭ ਤੋਂ ਵੱਡੀ ਪ੍ਰੋਬਲਮ ਤਾਂ ਲੋਕਾਂ ਨੂੰ ਇਹੀ ਨਹੀਂ ਪਤਾ ਵੀ ਮੈਂਬਰ ਪਾਰਲੀਮੈਂਟ ਉਹਨਾਂ ਦੀ ਜ਼ਿੰਦਗੀ 'ਚ ਕੀ ਰੋਲ ਪਲੇ ਕਰ ਸਕਦਾ। ਸੋ ਬਹੁਤ ਵੱਡੀ ਤਰਾਸਦੀ। ਐਂਡ ਜਨਰਲੀ ਪੰਜਾਬ 'ਚ ਤੁਸੀਂ ਮੰਨੋਗੇ ਨਹੀਂ, ਮੈਂ ਜਦੋਂ ਪਿੰਡਾਂ ਜਾ ਕੇ ਮੈਂ ਆਮ ਤੌਰ 'ਤੇ ਆਪਦੀ ਤਕਰੀਰ 'ਚ ਇੱਕ ਸਵਾਲ ਪੁੱਛਦਾ ਹੁੰਦਾ ਵੀ ਜੀ ਤੁਸੀਂ ਮੈਨੂੰ ਆਪਦੇ ਮੌਜੂਦਾ ਮੈਂਬਰ ਪਾਰਲੀਮੈਂਟ ਦਾ ਨਾਮ ਦੱਸੋ। ਯਕੀਨ ਜਾਣਿਓ, ਜੇ 100 ਬੰਦਾ ਬੈਠਾ ਹੈ, 4 ਤੋਂ 5 ਮੈਕਸਿਮਮ ਹੁੰਦੇ ਜਿਹਨਾਂ ਨੂੰ ਨਾਮ ਵੀ ਪਤਾ ਹੁੰਦਾ। ਸੋ ਇਹ ਬਹੁਤ ਵੱਡੀ ਤਰਾਸਦੀ ਹੈ। ਬਾਕੀ ਬਹੁਤ ਹੁੰਗਾਰਾ ਮਿਲ ਰਿਹਾ ਹੈ ਐਂਡ ਲੋਕ ਆਪ ਮੁਹਾਰੇ ਤੁਰ ਰਹੇ ਨੇ।
ਬਿਲਕੁਲ, ਤੁਸੀਂ ਕੀ ਵਿਜ਼ਨ ਲੈ ਕੇ ਚੱਲ ਰਹੇ ਹੋ?
ਦੇਖੋ, ਮੇਰਾ ਜਿਹੜਾ ਸਭ ਤੋਂ ਮੇਰੇ ਦਿਲ ਦੇ ਕਰੀਬ ਗੱਲ ਹੈ, ਉਹ ਇਹ ਹੈ ਕਿ ਪੰਜਾਬ ਨੂੰ ਆਉਣ ਵਾਲੀਆਂ ਨਸਲਾਂ ਲਈ, ਪੰਜਾਬੀ ਲੋਕਾਂ ਲਈ ਆਬਾਦ ਰੱਖਣਾ। ਜਿਹੜਾ ਸਾਡਾ ਇੱਥੋਂ ਹਿਜਰਤ ਹੋ ਰਹੀ ਹੈ, ਜਿਹੜੇ ਬੱਚੇ ਇੱਥੋਂ ਜਾ ਰਹੇ ਨੇ, ਉਸ ਹਿਜਰਤ ਨੂੰ ਰੋਕਣਾ। ਔਰ ਉਹ ਹਿਜਰਤ ਕੋਈ ਜ਼ਬਰਦਸਤੀ ਨਹੀਂ ਰੋਕੀ ਜਾ ਸਕਦੀ। ਉਹ ਹਿਜਰਤ ਹੋਣ ਦਾ ਕਾਰਨ ਹੀ ਇਹ ਹੈ ਵੀ ਜਿਹੜੇ ਇੱਥੇ ਹੁਕਮਰਾਨ ਰਹੇ ਨੇ, ਉਹਨਾਂ ਨੇ ਇੱਥੇ ਉਹ ਸਿਲਸਿਲੇ ਨਹੀਂ ਪੈਦਾ ਕੀਤੇ ਜਿਨ੍ਹਾਂ ਸਿਲਸਿਲਿਆਂ ਨਾਲ ਉਹਨਾਂ ਦੀ ਇੰਪਲੋਇਮੈਂਟ ਜੋ ਗੁਜ਼ਰਾਨ ਲਈ ਜ਼ਰੂਰੀ ਹੈ, ਜੋ ਉਹਨਾਂ ਦੀ ਐਸਪੀਰੇਸ਼ਨਸ ਨੂੰ ਕਵਰ ਕਰਦੀ ਹੈ, ਉਹ ਪ੍ਰੋਵਾਈਡ ਕੀਤੀ ਜਾਵੇ। ਮਸਲਨ ਜੇ ਤੁਸੀਂ ਕਹੋ ਕਿ ਸਾਡੇ ਬੱਚੇ ਨੂੰ ਕੋਈ 15-20 ਹਜ਼ਾਰ ਦੀ ਨੌਕਰੀ ਰੋਕ ਲਏਗੀ ਉਸ ਪ੍ਰਵਾਸ ਨੂੰ, ਨਹੀਂ ਰੁਕਿਆ ਨਾ। ਉਹਨਾਂ ਨੂੰ ਰੋਕਣ ਨੂੰ ਐਟਲੀਸਟ ਲੱਖ ਰੁਪਏ ਮਹੀਨੇ ਦੀ ਨੌਕਰੀ ਚਾਹੀਦੀ ਹੈ। ਉਹ ਨੌਕਰੀਆਂ ਇੱਥੇ ਨਾਨ ਐਗਜ਼ਿਸਟੈਂਟ ਨੇ। ਸੋ ਰੀਜ਼ਨ ਮੇਰਾ ਇਹ ਹੈ ਵੀ ਜਿਸ ਤਰ੍ਹਾਂ ਵੀ ਹੋ ਸਕੇ ਆਉਣ ਵਾਲੇ ਟਾਈਮਸ ਦੇ ਵਿੱਚ ਇਹ ਰੋਕਣਾ ਚਾਹੀਦਾ। ਬਾਕੀ ਅਸੀਂ ਜਿਹੜੇ ਆਪਣੇ ਜਿਹੜੇ ਚੋਣ ਮਨੋਰਥ ਨੇ, ਉਹਨਾਂ ਨੂੰ ਚਾਰ ਹਿੱਸਿਆਂ 'ਚ ਡਿਵਾਈਡ ਕੀਤਾ ਹੋਇਆ।
ਪਹਿਲਾਂ ਤਾਂ ਹੈਗੇ ਨੇ ਜਿਹੜੇ ਲੋਕਲ ਇਸ਼ੂ ਨੇ, ਇਨਫਰਾਸਟ੍ਰਕਚਰ ਇਸ਼ੂਜ਼ ਨੇ। ਹੁਣ ਜਿਵੇਂ ਫੋਰ ਐਗਜ਼ਾਮਪਲ ਸਤਲੁਜ ਦਰਿਆ ਤੇ ਅੱਜ ਵੀ ਚਮਕੌਰ ਸਾਹਿਬ ਬੇਲਾ ਤੋਂ ਬਲਾਚੌਰ ਨੂੰ ਕਿਸ਼ਤੀ ਚੱਲਦੀ ਹੈ। ਤੁਸੀਂ ਮਤਲਬ ਇਮੈਜਿਨ ਕਰੋ, 2024 ਚ ਬੈਠੇ ਆ ਤੇ ਪੁਲ ਹੈ ਨਹੀਂ ਸਤਲੁਜ ਤੇ। ਸੋ ਇੱਕ ਤਾਂ ਉਹ ਇੰਪੋਰਟੈਂਟ ਮਸਲਾ। ਫਿਰ ਇਹਦੇ ਇਸ ਹਲਕੇ ਦੇ ਵਿੱਚ ਕੋਈ ਵੀ ਟਰਸ਼ਰੀ ਕੇਅਰ ਹਸਪੀਟਲ ਹੈ ਨਹੀਂ। ਤੁਸੀਂ ਅੰਮ੍ਰਿਤਸਰ ਤੋਂ ਚੱਲ ਪਓ ਚੰਡੀਗੜ੍ਹ ਤੱਕ, ਤੁਹਾਨੂੰ ਕੋਈ ਵੀ ਮੈਡੀਕਲ ਕਾਲਜ ਨਹੀਂ ਦਿਸਦਾ। ਸਾਰਾ ਹਲਕਾ ਪੀਜੀਆਈ ਧੱਕੇ ਖਾਂਦਾ ਹੈ ਆ ਕੇ। ਸੋ ਮੇਰਾ ਇੱਕ ਬੜਾ ਇੰਪੋਰਟੈਂਟ ਵੀ ਇੱਥੇ ਟਰਸ਼ਰੀ ਕੇਅਰ ਹਸਪੀਟਲ ਦਾ ਮਤਲਬ ਹੁੰਦਾ ਜਿਹੜਾ ਜਿਹੜਾ ਮੈਡੀਕਲ ਕਾਲਜ ਹੋਵੇ, ਇੰਸਟੀਟਿਊਸ਼ਨ ਆਫ ਪੀਜੀਆਈ ਵਰਗਾ ਹੋਣਾ, ਦੈਟ ਉਹ ਟਰਸ਼ਰੀ ਦਾ ਇਹ ਮਤਲਬ ਹੈਗਾ। ਸੋ ਇਹ ਦੋ ਮੇਰੇ ਮੇਜਰ ਪੈਟ ਪ੍ਰੋਜੈਕਟਸ ਨੇ ਫॉर this area. ਬਾਕੀ ਜਿਹੜਾ ਇੱਥੋਂ ਦਾ ਮੋਹਾਲੀ ਵਾਲਾ ਏਅਰਪੋਰਟ ਹੈ, ਕਹਿਣ ਨੂੰ ਤਾਂ ਇੰਟਰਨੈਸ਼ਨਲ ਹੈ, ਬਟ ਇੱਥੇ ਕੋਈ ਇੰਟਰਨੈਸ਼ਨਲ ਏਅਰਲਾਈਨ ਨਹੀਂ ਆਉਂਦੀ। ਉਹ ਮੇਰਾ ਥਰਡ ਥਿੰਗ ਉਹ ਹੈਗੀ ਵੀ ਜਿਹੜਾ ਇੰਟਰਨੈਸ਼ਨਲ ਏਅਰਪੋਰਟ ਹੈ, ਉੱਥੇ ਇੰਟਰਨੈਸ਼ਨਲ ਏਅਰਲਾਈਨਸ ਲਿਆਉਣੀਆਂ ਐਂਡ ਅੱਛੀਆਂ ਏਅਰਲਾਈਨਸ ਲਿਆਉਣੀਆਂ। ਉਹਦੇ ਨਾਲ ਕੀ ਹੋਏਗਾ, ਮੇਰਾ ਟਾਰਗੇਟ ਹੈ ਕਿ ਐਟਲੀਸਟ 1 ਲੱਖ ਦੀ ਰੇਂਜ ਵਿੱਚ 5000 ਬੱਚੇ ਨੂੰ EMPLOYMENT ਇੱਥੇ ਮਿਲੇਗੀ, 5000 ਨੂੰ ਇੱਥੋਂ ਦਾ ਕਰਕੇ ਫਿਰ ਅਸੀਂ ਅੰਮ੍ਰਿਤਸਰ ਦਾ ਵੀ ਕਰਾਂਗੇ, ਤਾਂ ਕਿ ਜਿਹੜਾ ਦਿੱਲੀ ਤੇ ਟ੍ਰੈਫਿਕ ਜਾ ਰਿਹਾ, ਜਿਹੜਾ ਸਾਡਾ ਬੰਦਾ ਦਿੱਲੀ ਹਵਾਈ ਜਹਾਜ਼ ਫੜਨ ਜਾ ਰਿਹਾ, ਉਹਨੂੰ ਰੋਕ, ਉਹ ਉੱਥੋਂ ਟ੍ਰੈਫਿਕ ਇੱਥੇ ਲਿਆਂਦਾ ਜਾਵੇ। ਉਹਦੇ 'ਚ ਇਕੱਲਾ ਨਹੀਂ, ਜਿਹੜੇ ਜਾਣ ਵਾਲੇ ਉਹਨਾਂ ਦੀ ਸੌਖ ਤਾਂ ਹੈ, ਉਹ ਬਟ ਸੈਕੰਡਰੀ ਹੈ। ਮੇਰਾ ਉਹ ਪ੍ਰਾਇਮਰੀ ਇਸ ਕਰਕੇ ਹੈ ਵੀ ਮੈਂ ਇਸ ਖਿੱਤੇ ਦੇ ਬੱਚਿਆਂ ਨੂੰ EMPLOYMENT generate ਕਰ ਸਕਾਂ। ਸੋ EMPLOYMENT generation ਜਿਹਦੇ 'ਚ ਉਹਨਾਂ ਨੂੰ ਐਟਲੀਸਟ 80,000 ਤੋਂ ਲੱਖ ਰੁਪਏ ਮਹੀਨਾ ਤਨਖਾਹ ਮਿਲੇ ਔਰ ਉਹ ਕੰਮ ਕੀਤੇ ਜਾ ਸਕਦੇ ਨੇ, ਪ੍ਰੋਵਾਈਡਡ ਜਿਹੜੀ ਲੀਡਰਸ਼ਿਪ ਹੈ ਉਹਦੇ ਗੋਡਿਆਂ 'ਚ ਜ਼ੋਰ ਹੋਵੇ ਔਰ ਉਹਦੇ ਦਿਮਾਗ 'ਚ ਅਕਲ ਹੋਵੇ ਵੀ ਕਿਵੇਂ ਐਗਜ਼ੀਕਿਊਟ ਕਰਨਾ ਹੈ।
ਆਪਣੇ ਇਸ ਏਰੀਏ ਦੇ ਨਾ ਮੁੱਦੇ ਬਹੁਤ ਨੇ। ਇੱਕ ਸਭ ਤੋਂ ਬੜਾ ਮੁੱਦਾ ਇਹ ਵੀ ਸੁਣਨ ਚ ਆਉਂਦਾ ਕਿ ਚੰਡੀਗੜ੍ਹ ਪੰਜਾਬ ਦਾ ਇੱਕ ਹਿੱਸਾ ਹੈ, ਪੰਜਾਬੀ ਬੋਲਦੇ ਇਲਾਕਿਆਂ ਨੂੰ ਲੈ ਕੇ ਬੜੀ ਚਰਚਾ ਹੁੰਦੀ ਹੈ। ਮੇਰੀ ਗੱਲ ਇਹ ਕਿ ਉਹ ਪੋਸੀਬਲ ਹੈ? ਜੇ ਹੈ ਤਾਂ ਤੁਸੀਂ ਕਿਵੇਂ ਕਰੋਗੇ?
ਦੇਖੋ, ਕੱਲ ਤੁਹਾਡੀ ਪ੍ਰੈਸ ਨੇ, ਸਪੈਸ਼ਲੀ ਜਿਹੜੀ ਚੰਡੀਗੜ੍ਹ ਦੀ ਐਂਟੀ ਪੰਜਾਬ ਪ੍ਰੈਸ ਹੈ, ਪਰਸੋਂ ਮੈਂ ਪ੍ਰੈਸ ਕਾਨਫਰੰਸ ਕਰ ਰਿਹਾ ਸੀ ਇਸ ਇਸ਼ੂ ਤੇ, ਮਨੀਸ਼ ਤਿਵਾੜੀ ਨੇ ਕਿਹਾ ਵੀ ਅਸੀਂ ਇਹਨੂੰ ਸਟੇਟ ਬਣਾਵਾਂਗੇ। ਬੜੀ ਦੁੱਖ ਦੀ ਗੱਲ ਹੈ, ਜਦੋਂ ਮੈਂ ਉਹਨਾਂ ਨੂੰ ਇਹ ਗੱਲ ਕਹੀ ਜਿਹੜੀ ਗੱਲ ਤੁਸੀਂ ਕਹੀ ਹੈ, ਜਦੋਂ ਉਹਨਾਂ ਨੂੰ ਮੈਂ ਕਿਹਾ ਵੀ ਅਸੀਂ ਐਜ਼ ਅ ਪੰਜਾਬੀ ਨਾ ਹਿਮਾਚਲ 'ਚ ਜ਼ਮੀਨ ਖਰੀਦ ਸਕਦੇ ਹਾਂ, ਨਾ ਰਾਜਸਥਾਨ 'ਚ ਖਰੀਦ ਸਕਦੇ ਹਾਂ, ਨਾ ਉੱਤਰਾਖੰਡ 'ਚ ਖਰੀਦ ਸਕਦੇ ਹਾਂ, ਜੰਮੂ ਕਸ਼ਮੀਰ ਜਦ ਤੱਕ 370 ਸੀ ਅਸੀਂ ਉੱਥੇ ਨਹੀਂ ਸੀ ਖਰੀਦ ਸਕਦੇ, ਸਾਡੇ ਮਾਈਗ੍ਰੈਂਟ ਆ ਕੇ ਸਾਰਾ ਕੁਝ ਖਰੀਦੀ ਜਾ ਰਹੇ ਨੇ। ਉਹ ਪ੍ਰੈਸ ਵਾਕਆਊਟ ਕਰ ਗਈ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਤੁਹਾਡੇ ਇਸ ਬਿਆਨ ਦੇ ਨਾਲ ਜਿਹੜੀ ਪ੍ਰਵਾਸੀ ਵੋਟ ਹੈ, ਆਪਣੇ ਇਸ ਏਰੀਏ ਦੇ ਵਿੱਚ ਵੀ ਬਹੁਤ ਜ਼ਿਆਦਾ ਪ੍ਰਵਾਸੀ ਨੇ, ਉਹ ਵੋਟ ਤੁਹਾਡੇ ਤੋਂ ਟੁੱਟ ਸਕਦੀ ਹੈ?
ਦੇਖੋ, ਗੱਲ ਕੋਈ ਮੈਂ ਇੱਥੇ ਅਸੀਂ ਪੰਜਾਬ ਔਰ ਪੰਜਾਬੀਆਂ ਦੇ ਸੰਘਰਸ਼ ਲਈ ਬੈਠੇ ਹਾਂ। ਮੈਨੂੰ ਕੋਈ ਚਾਅ ਨਹੀਂ ਹੈਗੀ ਵੀ ਮੈਂ ਮਿਨਿਸਟਰ ਬਣ ਜਾਂ, ਮੈਂ ਚੀਫ ਮਿਨਿਸਟਰ ਬਣ ਜਾਂ।
ਜ਼ਿੰਦਗੀ 'ਚ ਤੁਹਾਡੇ ਆਬਜੈਕਟਿਵਸ ਕੀ ਨੇ, ਠੀਕ ਹੈ। ਮੇਰਾ ਆਬਜੈਕਟਿਵ ਲਾਈਫ 'ਚ ਇਹ ਹੈ ਵੀ ਪੰਜਾਬ ਔਰ ਪੰਜਾਬੀਆਂ ਦੇ ਜਿਹੜੇ ਹੱਕ ਮਾਰੇ ਗਏ ਨੇ ਉਹ ਲੈ ਕੇ ਦਈਏ, ਔਰ ਉਹ ਹੱਕ ਦੇਣ ਲਈ, ਲੈ ਕੇ ਦੇਣ ਲਈ ਜਿਹੜੀ ਡੈਮੋਕ੍ਰੈਟਿਕ ਪ੍ਰੋਸੈਸ ਦੇ ਵਿੱਚ ਗਵਰਨੈਂਸ ਔਰ ਜਿਹੜਾ ਪੋਲੀਟੀਕਲ ਡੋਮੇਨ ਹੈ, ਡਿਸੀਜਨ ਮੇਕਿੰਗ ਜਿੱਥੇ ਹੈ, ਉਹਦਾ ਪਾਰਟ ਬਣਨਾ ਬਹੁਤ ਜ਼ਰੂਰੀ ਹੈ। ਕਈਆਂ ਦਾ ਏਮ ਹੁੰਦਾ ਵੀ ਅਸੀਂ ਚੀਫ ਮਿਨਿਸਟਰ ਬਣਨਾ, ਅਸੀਂ ਮਿਨਿਸਟਰ ਬਣਨਾ, ਅਸੀਂ MLA ਬਣਨਾ, ਅਸੀਂ MP ਬਣਨਾ। ਉਹਨਾਂ ਦਾ ਟਾਰਗੇਟ ਹੈ, ਉਹਨਾਂ ਦਾ ਗੋਲ ਹੈ।
ਬਿਲਕੁਲ
ਮੇਰੇ ਲਈ ਇਹ ਮੀਨਸ ਟੂ ਅ ਗੋਲ ਹੈ। ਮੈਂ ਜਿਹੜਾ ਮੇਰਾ ਏਮ ਹੈ ਜਾਂ ਜਿਹੜਾ ਸਾਡਾ ਪਾਰਟੀ ਦਾ ਏਮ ਹੈ, ਉਹਨੂੰ ਅਚੀਵ ਕਰਨ ਲਈ ਇਹ ਇੱਕ ਪੜਾਅ ਹੈ।
ਬਿਲਕੁਲ।
ਸੋ ਇਹ ਫਰਕ ਹੈ। ਤਾਂ ਜਿਹੜੀ ਤੁਸੀਂ ਗੱਲ ਕਹੀ ਹੈ ਨਾ, ਉਹ ਅਲਟੀਮੇਟਲੀ ਪੰਜਾਬ ਨੇ ਵੋਟ ਕਰਨਾ, ਜਿਹੜਾ ਪੰਜਾਬ ਦਾ ਵਸਨੀਕ ਹੈ ਉਹਨੂੰ ਵੋਟ ਕਰਨਾ। ਇਹ ਸ਼ਾਰਟ ਟਰਮ ਗੱਲਾਂ ਨੇ ਜਿਹੜੀਆਂ ਗੱਲਾਂ ਤੁਸੀਂ ਕਰ ਰਹੇ ਹੋ। ਅਸੀਂ ਆਪਣੇ ਬੱਚਿਆਂ ਨੂੰ, ਆਪਣੀ ਅੰਸ ਨੂੰ, ਆਪਣੀ ਬੰਸ ਨੂੰ ਇਸ ਖਿੱਤੇ ਦੇ ਵਿੱਚ ਆਬਾਦ ਰੱਖਣਾ।
ਮੇਰਾ ਜਿਵੇਂ ਮੈਂ ਤੁਹਾਡੀ ਗੱਲ ਕਰਦਾ, ਮੈਨੂੰ ਲੱਗਦਾ ਤੁਸੀਂ ਪਹਿਲੀ ਵਾਰ MP ਦੇ ਉਮੀਦਵਾਰ ਦੇ ਤੌਰ ਤੇ ਮੈਦਾਨ ਦੇ ਵਿੱਚ ਉਤਰੇ ਹੋ, ਤੇ ਮੇਰਾ ਇਹ ਸਵਾਲ ਹੈ, ਬਹੁਤ ਸਾਰੇ ਲੋਕ ਐਦਾਂ ਦੇ ਹੋਣਗੇ, ਉਹਨਾਂ ਦੇ ਸਵਾਲ ਨੇ ਇਹ ਕਿ ਅਸੀਂ ਤੁਹਾਨੂੰ ਪਹਿਲੀ ਵਾਰ ਮੈਦਾਨ ਦੇ ਵਿੱਚ ਦੇਖ ਰਹੇ ਹਾਂ, ਪਹਿਲਾਂ ਕਦੇ ਲੋਕਾਂ ਦੇ ਵਿੱਚ ਤੁਸੀਂ ਨਹੀਂ ਵਿਚਰੇ, ਤਾਂ ਉਹ ਭਰੋਸਾ ਕਿਵੇਂ ਕਰਨ? ਤੁਸੀਂ ਅਜਿਹਾ ਕੀ ਕੀਤਾ? ਮੇਰਾ ਸਵਾਲ ਇਹ ਆ।
ਤੁਸੀਂ ਇੱਕ ਗਲਤ ਸਵਾਲ ਕਰ ਰਹੇ ਹੋ। ਮੈਂ ਪਿਛਲੇ 8 ਸਾਲ ਤੋਂ ਪਾਰਟੀ ਦਾ ਜਨਰਲ ਸੈਕਟਰੀ ਹਾਂ, ਕੋਈ ਮੈਂ ਅੱਜ ਟਿਕਟ ਲੈ ਕੇ ਨਹੀਂ ਆਇਆ, ਤੇ ਜਿੰਨੀ ਇਹ ਖਿੱਤੇ 'ਚ ਮੈਨੂੰ ਵਿਚਰਦਿਆਂ 8 ਸਾਲ ਹੋ ਗਏ, ਠੀਕ ਹੈ।
ਠੀਕ ਠੀਕ ਹੈ ਜੀ।
ਭਰੋਸਾ ਤਾਂ ਹੁਣ ਜੇ ਕੋਈ ਮੌਕਾ ਦਊਗਾ ਤਾਂ ਹੀ ਹੁੰਦਾ।
ਹਾਂਜੀ, ਕਿਉਂਕਿ ਪਹਿਲਾਂ ਹੋਰ
ਬਾਕੀ ਜਿਹੜਾ ਏਜੰਡਾ ਮੇਰੇ ਕੋਲੇ ਇੱਕੋ ਹੀ ਏਜੰਡਾ ਹੈ। ਮੇਰੇ ਕੋਲੇ ਨਾ ਕੋਈ ਗਲੀ ਦਾ ਏਜੰਡਾ, ਨਾ ਕੋਈ ਨਾਲੀ ਦਾ ਏਜੰਡਾ ਹੈ। ਮੇਰੇ ਕੋਲ ਆਉਣ ਵਾਲੀਆਂ ਨਸਲਾਂ ਦਾ ਏਜੰਡਾ ਹੈ, ਉਹਨੂੰ ਕਿਵੇਂ ਪੂਰਾ ਕਰਨਾ ਉਹ ਏਜੰਡਾ ਹੈ। ਤੇ ਦੂਜਾ ਮੇਰੇ ਕੋਲੇ ਇੱਕੋ ਹੀ ਪ੍ਰੋਮਿਸ ਹੈ ਵੀ ਨਾ ਵਿਕੇ ਆ ਨਾ ਵਿਕਾਂਗੇ, ਠੀਕ ਹੈ। ਸੰਘਰਸ਼ ਕਰਾਂਗੇ, ਜਿੱਤ ਕੇ ਵੀ ਸੰਘਰਸ਼ ਕਰਨਾ ਪਏਗਾ, ਕਿਉਂਕਿ ਪੰਜਾਬ ਦੇ ਹੱਕ ਗਵਰਨਮੈਂਟ ਆਫ ਇੰਡੀਆ ਤੋਂ ਲਿਆਉਣ ਲਈ ਇੱਕ ਅਲੱਗ ਤਰ੍ਹਾਂ ਦੀ ਲੜਾਈ ਵਿੱਢਣੀ ਪਏਗੀ as an elected member of parliament, so that ਅਸੀਂ ਪਹਿਰਾ ਦੇ ਸਕੀਏ। ਤਰਾਸਦੀ ਇਹ ਹੈ ਜਿਹੜੇ ਐਗਜ਼ਿਸਟਿੰਗ ਮੈਂਬਰ ਪਾਰਲੀਮੈਂਟ ਨੇ ਉਹ ਜਾ ਕੇ ਉੱਥੇ ਮਾਊ ਬਣ ਜਾਂਦੇ ਨੇ, ਬਿੱਲੀਆਂ ਬਣ ਜਾਂਦੇ ਨੇ, ਬੋਲ ਨਹੀਂ ਸਕਦੇ।
ਬਿਲਕੁਲ।
ਸੋ ਉਹਦੇ ਲਈ ਸੰਘਰਸ਼ ਕਰਾਂਗੇ। ਸੋ ਮੇਰਾ ਖਿਆਲ ਹੈ ਜੇ ਤੁਸੀਂ ਮੈਨੂੰ ਹੁਣ ਅੱਜ ਪਹਿਲੀ ਵਾਰ ਤੁਸੀਂ ਵੀ ਮਿਲਣ ਆਏ ਹੋ, ਪਹਿਲੀ ਵਾਰ ਆਪਾਂ ਮਿਲੇ ਹਾਂ, ਤੇ ਜਦੋਂ ਤੁਸੀਂ ਇੱਥੋਂ ਉੱਠ ਕੇ ਜਾਓਗੇ ਤੇ ਮੇਰੇ ਤੇ ਭਰੋਸਾ ਕਰਕੇ ਜਾਓਗੇ, ਜਿਵੇਂ ਤੁਸੀਂ ਭਰੋਸਾ ਕਰਕੇ ਜਾਓਗੇ, ਇਸੇ ਤਰ੍ਹਾਂ ਇੱਥੋਂ ਦਾ ਆਵਾਮ ਭਰੋਸਾ ਕਰੇਗਾ।
ਨਹੀਂ, ਹੁਣ ਗੱਲ ਕਰਦੇ ਆਪਾਂ ਪੰਥਕ ਪਾਰਟੀ ਦੀ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵੱਲੋਂ ਤੁਸੀਂ ਉਮੀਦਵਾਰ ਹੋ ਤੇ ਸ਼੍ਰੋਮਣੀ ਅਕਾਲੀ ਦਲ ਜੋ ਆਪਣੇ ਆਪ ਨੂੰ ਖੁਦ ਪੰਥਕ ਪਾਰਟੀ ਕਹਿੰਦੇ ਨੇ, ਉਹਨਾਂ ਦੇ ਵੱਲੋਂ ਵੀ ਉਮੀਦਵਾਰ ਅਨੰਦਪੁਰ ਸਾਹਿਬ ਹਲਕੇ ਤੋਂ ਉਤਾਰਿਆ ਗਿਆ। ਦੇਖੋ, ਕਿਹਦੇ ਤੇ ਲੋਕ ਯਕੀਨ ਕਰਨ, ਕਿਉਂਕਿ ਉਹ ਵੀ ਆਪਣੇ ਆਪ ਨੂੰ ਪੰਥਕ ਕਹਿੰਦੇ ਨੇ ਤੇ ਇਹ ਪਾਰਟੀ ਵੀ ਕਹਿੰਦੀ ਹੈ ਕਿ ਅਸੀਂ ਪੰਥਕ ਪਾਰਟੀ ਹਾਂ ਤੇ ਅਸੀਂ ਪੰਥ ਦੀ ਗੱਲ ਕਰਾਂਗੇ।
ਦੇਖੋ, ਕੰਡਕਟ ਪਿਛਲੇ 25 ਸਾਲ ਦਾ ਉਹਨਾਂ ਦਾ ਦੇਖ ਲਓ, ਤੇ ਕੰਡਕਟ ਸਾਡਾ ਦੇਖ ਲਓ। ਉਹ ਪਾਵਰ 'ਚ ਰਹਿ ਕੇ ਵੀ ਉਹਨਾਂ ਨੇ ਉਦੋਂ ਬੰਦੀ ਸਿੰਘ ਵੀ ਸੀ, ਉਦੋਂ ਪਾਣੀਆਂ ਦੇ ਮਸਲੇ ਵੀ ਸੀ, ਹੈ ਨਾ, ਉਦੋਂ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਵੀ ਮਸਲੇ ਸੀ ਜਿਹਦੇ 'ਚ ਉਹਨਾਂ ਦੇ ਇਸ ਵੇਲੇ ਨੁਮਾਇੰਦੇ ਬੈਠੇ ਨੇ। ਉਹਨਾਂ ਦਾ ਕੰਡਕਟ ਦੇਖ ਲਓ। ਬਾਕੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਇਹਨਾਂ ਦੇ ਹੀ ਲੀਡਰ ਹੈ। ਉਹਨਾਂ ਨੇ ਇੱਕ ਵਾਰੀ ਇੱਕ ਬਿਆਨ ਦਿੱਤਾ ਸੀ, ਉਹਨੇ ਮੇਰੇ ਕੋਲ ਕਟਿੰਗਸ ਵੀ ਪਈਆਂ ਵੀ ਸਰਦਾਰ ਪ੍ਰੇਮ ਸਿੰਘ ਚੰਦੂਮਾਜਰਾ ਜਿਹੜੀ ਪੁਸ਼ਾਕ ਉਹ ਬਾਬੇ ਸੱਚੇ ਰਾਮ ਰਹੀਮ ਨੇ ਪਾਈ ਸੀ ਜਿੱਦਣ ਉਹਨੇ ਉਹ ਸਾਰਾ ਰਚਿਆ ਸੀ, ਗੁਰੂ ਗੋਬਿੰਦ ਸਿੰਘ ਦੀ ਨਕਲ ਮਾਰੀ ਸੀ, ਉਹ ਪੁਸ਼ਾਕ ਉੱਥੇ ਪ੍ਰੇਮ ਸਿੰਘ ਚੰਦੂਮਾਜਰਾ ਲੈ ਕੇ ਗਏ ਨੇ। ਮੈਂ ਨਹੀਂ ਇਹ ਕਹਿ ਰਿਹਾ, ਇਹ ਸਰਦਾਰ ਸੁਖਦੇਵ ਸਿੰਘ ਢੀਂਡਸਾ ਦਾ ਬਿਆਨ ਹੈ, ਜਿਹੜੇ ਅੱਜ ਦੀ ਤਰੀਕ ਉਹਨਾਂ ਦੀ ਪਾਰਟੀ 'ਚ ਨੇ। ਤੇ ਫਿਰ ਜਿਹੜੇ ਬੰਦੇ ਨੇ ਇਹ ਕੁਛ ਕੀਤਾ ਹੋਵੇ, ਜਿਸ ਬੰਦੇ ਨੇ ਜਿਸ ਪਾਰਟੀ ਦੇ ਰਾਜ ਵਿੱਚ ਮਹਾਰਾਜ ਦੀ ਬੇਅਦਬੀ ਹੋਈ ਹੋਵੇ, ਜਿਸ ਪਾਰਟੀ ਨੇ ਸੁਮੇਧ ਸਿੰਘ ਸੈਣੀ ਵਰਗੇ ਜਿਹੜੇ ਇਸ ਕੌਮ ਦੇ ਕਾਤਲ ਨੇ, ਹੈ ਇਜ਼ਹਾਰ ਆਲਮ ਵਰਗਿਆਂ ਨੂੰ ਡੀਜੀਪੀ ਦੀ ਪੋਜੀਸ਼ਨ ਨਾਲ ਨਵਾਜ਼ਿਆ ਹੋਵੇ, ਉਹ ਪੰਥਕ ਹੋ ਸਕਦੀ ਹੈ? ਉਹ ਪਾਰਟੀ ਪੰਥਕ ਹੋ ਸਕਦੀ ਹੈ ਜਿਹੜੇ ਇਸ ਸੰਘਰਸ਼ ਨੂੰ ਇਹ ਕਹਿੰਦੀ ਹੋਵੇ ਵੀ ਇਹ ਆਈਐਸਆਈ ਦਾ ਸਾਰਾ ਬਣਾਇਆ ਹੋਇਆ ਸੀ? ਸਾਡਾ 50,000 ਨੌਜਵਾਨ ਨਿਰਦੋਸ਼ਾ ਇਨਕਾਊਂਟਰਸ 'ਚ ਮਾਰਤਾ ਤੇ ਉਹਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਇਹ ਕਹਿਣ ਭਈ ਜੀ ਇਹ ਆਈਐਸਆਈ ਦਾ ਸਪਾਂਸਰਡ ਸੀ, ਉਹ ਪੰਥਕ ਹੋ ਸਕਦੇ ਹੈ?
ਉਹ ਕਹਿੰਦੇ ਅਸੀਂ ਕੁਰਬਾਨੀਆਂ ਬਹੁਤ ਕੀਤੀਆਂ ਨੇ ਕੌਮ ਦੇ ਲਈ। ਉਹ ਕਹਿੰਦੇ ਅਸੀਂ ਕੁਰਬਾਨੀਆਂ ਬਹੁਤ ਕੀਤੀਆਂ ਨੇ ਕੌਮ ਦੇ ਲਈ।
ਕਿੰਨੇ ਵੀ ਕੁਰਬਾਨੀ ਕੀਤੀ ਹੈ? ਕਿੰਨੇ ਕੌਮ ਕਿੰਨੇ ਕੁਰਬਾਨੀ ਕੀਤੀ?
ਉਹ ਕਹਿੰਦੇ ਨੇ, ਸੁਖਬੀਰ ਸਿੰਘ ਬਾਦਲ ਹੋਣੀ ਵੀ ਕਹਿੰਦੇ ਨੇ ਕਿ ਹਮੇਸ਼ਾ ਹੀ ਅਸੀਂ ਮੋਰਚੇ ਲੜਦੇ ਰਹੇ ਹਾਂ।
ਕੀ ਕਹਿੰਦੇ? ਨਹੀਂ, ਮੋਰਚੇ ਲੜਦੇ ਰਹੇ, ਆਓ ਮੇਰੇ ਨਾਲ ਚੱਲੋ ਫੀਲਡ 'ਚ। ਸਾਡੀ ਜਿਹੜੀ ਇਸਤਰੀ ਅਕਾਲੀ ਦਲ ਦੀ ਰੋਪੜ ਦੀ ਪ੍ਰਧਾਨ, ਉਹਦੇ 5 ਬੱਚੇ ਸ਼ਹੀਦ ਹੋਏ ਆ। ਕੁਰਬਾਨੀ ਕਿਹਦੀ ਹੈ? ਜਿਸ ਉਹਨਾਂ ਮਾਵਾਂ ਦੀ ਹੈ ਜਿਨ੍ਹਾਂ ਨੇ ਬੱਚੇ ਸ਼ਹੀਦ ਕਰਾਏ ਹੈ, ਕਿ ਇਹਨਾਂ ਦੀ ਹੈ ਜਿਨ੍ਹਾਂ ਦੇ ਚੀਚੀ ਨੂੰ ਕਦੀ ਖੂਨ ਹੀ ਨਹੀਂ ਲੱਗਿਆ? ਸੋ ਛੱਡੋ ਪਰਾਂ ਇਹ ਗੱਲਾਂ ਨੂੰ।
ਬਿਲਕੁਲ। ਤਾਂ ਹੁਣ ਮੈਂ ਇਹ ਜਾਣਨਾ ਚਾਹੁੰਦਾ ਕਿ ਤੁਸੀਂ ਜਿਵੇਂ ਤੁਸੀਂ ਪਹਿਲਾਂ ਵੀ ਕੰਮ ਦੇਖੇ ਹੋਣਗੇ ਕਿ ਪੁਰਾਣੇ ਐਮਪੀਜ਼ ਰਹਿ ਚੁੱਕੇ ਨੇ, ਠੀਕ ਹੈ, ਤੁਸੀਂ ਅੱਗੇ ਕੀ ਦੇਖਦੇ ਹੋ ਕਿ ਉਹਨਾਂ ਨੇ ਕਿਹੜੇ ਕੰਮ ਪੈਂਡਿੰਗ ਛੱਡ ਤੇ? ਤੁਹਾਨੂੰ ਕੀ ਲੱਗਦਾ ਕੁਝ ਵੀ ਨਹੀਂ ਕੀਤਾ, ਮਤਲਬ ਕਿਸੇ ਵੀ ਬੰਦੇ ਨੂੰ ਬਿਲਕੁਲ ਨੈਗੇਟਿਵਲੀ ਦੇਖਣਾ?
ਮੈਂ ਨੈਗੇਟਿਵ ਨਹੀਂ ਦੇਖਦਾ ਜੀ। ਮਨੀਸ਼ ਤਿਵਾੜੀ ਜੀ ਨੇ 5 ਸਾਲਾਂ 'ਚ 11 ਕਰੋੜ ਦੇ ਐਕਸਪੈਂਡੀਚਰ ਕੀਤਾ ਹੈਗਾ ਆਪਣੇ ਐਮਪੀ ਲੈਡ ਫੰਡਸ 'ਚ 5 ਸਾਲਾਂ। ਸਰਦਾਰ ਸਿਮਰਨਜੀਤ ਸਿੰਘ ਮਾਨ ਨੇ 2 ਸਾਲਾਂ 'ਚ ਸੰਗਰੂਰ 'ਚ 361 ਕਰੋੜ ਦੇ ਕੰਮ ਕੀਤੇ ਹੈ। ਸੋ 350 ਕਰੋੜ ਦਾ ਫਰਕ ਹੈ, 35 ਕਰੋੜ ਦਾ ਫਰਕ ਨਹੀਂ ਹੈ। ਸਮਾਂ 3 ਸਾਲ ਘੱਟ ਤੇ 350 ਕਰੋੜ ਦੇ ਵੱਧ ਪ੍ਰੋਜੈਕਟਸ, ਫਿਰ ਕੰਮ ਤੁਸੀਂ ਕਿਹਨੂੰ ਕਹੋਗੇ? ਮੈਂ ਕਿਸੇ ਨੂੰ ਨੈਗੇਟਿਵ ਨਹੀਂ ਕਹਿੰਦਾ, ਮੈਂ ਤਾਂ ਤੁਹਾਨੂੰ ਮੈਥਮੈਟੀਕਲ ਫਿਗਰਸ ਬੋਲਦਾ। ਚੰਦੂ ਮਾਜਰਾ ਸਾਹਿਬ ਰਹੇ ਨੇ, ਮੈਨੂੰ ਦੱਸ ਦਿਓ ਕਿਹੜਾ ਪ੍ਰੋਜੈਕਟ ਆਇਆ ਇੱਥੇ?
ਕੋਈ ਆਇਆ, ਕੋਈ ਅਕੈਡਮਿਕ ਪ੍ਰੋਜੈਕਟ ਆਇਆ ਹੋਵੇ? ਇਹ ਸਾਰੇ ਖਿੱਤੇ ਵਿੱਚ ਇੱਕ ਵੀ ਪਬਲਿਕ ਯੂਨੀਵਰਸਿਟੀ ਹੈ ਨਹੀਂ। ਐਜੂਕੇਸ਼ਨਲ ਇੰਸਟੀਟਿਊਸ਼ਨਸ ਦਾ ਬੁਰਾ ਹਾਲ ਹੈ। ਠੀਕ ਹੈ, ਕੋਈ ਮੈਨੂੰ ਇੱਕ ਤਾਂ ਗਾਣਾ ਗਿਣਾ ਦਿਓ, ਇੱਕ ਤਾਂ ਗਿਣਾ ਦਿਓ ਕੁਛ। ਮੈਂ ਕਿਉਂ ਕਹਿਣਾ, ਮੈਨੂੰ ਦੱਸੋ ਇੱਥੇ ਆਇਆ ਕੀ?
ਤੁਸੀਂ ਪੰਥਕ ਮੁੱਦਿਆਂ ਦੀ ਗੱਲ ਕਰਦੇ ਹੋ, ਪਰ ਮੁੱਦੇ ਤਾਂ ਹੋਰ ਧਰਮਾਂ ਦੇ ਵੀ ਬਹੁਤ ਹੁੰਦੇ ਨੇ, ਉਹਨਾਂ ਬਾਰੇ ਵੀ ਗੱਲ ਕਰੋਗੇ?
ਹਾਂ, ਦੱਸੋ ਕਿਹੜੇ ਧਰਮ ਦਾ ਮੁੱਦਾ ਪੰਜਾਬ 'ਚ, ਮੇਰੀ ਕੰਸਟੀਚੁਐਂਸੀ 'ਚ, ਮੇਰੀ ਸਟੇਟ 'ਚ ਕਰਾਂਗੇ। ਦੱਸੋ ਕਿਹੜਾ ਹੈ?
ਕੋਈ ਵੀ ਹੁੰਦਾ ਜਿਵੇਂ
ਮੁਸਲਮਾਨਾਂ ਦੇ ਹੁੰਦੇ ਨੇ, ਕੀਤੇ ਨਹੀਂ ਹੈ? ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿੰਨੇ ਮਲੇਰਕੋਟਲੇ ਦੇ ਇਸ਼ੂ ਸੋਲਵ ਕੀਤੇ ਨੇ? ਸਾਰੇ ਕਰਦੇ ਆ। ਜਿਹੜਾ ਵੀ ਸਾਡੀ ਕੰਸਟੀਚੁਐਂਸੀ, ਸਾਡੇ ਇਖਤਿਆਰ ਖੇਤਰ 'ਚ ਆਏਗਾ, ਉਹ ਬਿਲਕੁਲ ਕਰਾਂਗੇ। ਦੂਜੀ ਗੱਲ, ਸੰਗਰੂਰ 'ਚ ਅਸੀਂ ਦਿਖਾਤਾ ਵੀ ਜਿੱਥੇ ਸਾਡੇ ਮੈਂਬਰ ਪਾਰਲੀਮੈਂਟ ਹੋਣਗੇ, ਉੱਥੇ ਆਪਸੀ ਜਿਹੜਾ ਭਾਈਚਾਰਾ ਹੈ ਉਹ ਬਿਲਕੁਲ ਮੇਨਟੇਨ ਰਹੂਗਾ, ਐਂਡ ਜਿਹੜੇ MLAs ਧੱਕਾ ਕਰਦੇ ਨੇ ਉਹ ਉਹਦੇ 'ਤੇ ਚੈੱਕ ਰਹੂਗਾ ਤੇ ਇਹਨਾਂ ਤਰ੍ਹਾਂ ਐਬਸੈਂਟੀ ਮੈਂਬਰ ਪਾਰਲੀਮੈਂਟ ਨਹੀਂ ਹੋਵਾਂਗੇ। ਪ੍ਰੋਪਰ ਜਿਹੜੀ ਬਿਊਰੋਕਰੇਸੀ ਹੈ, ਚਾਹੇ ਡਿਪਟੀ ਕਮਿਸ਼ਨਰਸ ਨੇ, ਚਾਹੇ SSP, ਚਾਹੇ ਉਹ ਇੰਪਲੋਇਡ ਪੰਜਾਬ ਸਰਕਾਰ ਦੇ ਹੋਣਗੇ, ਬਟ ਉਹਨਾਂ ਨੂੰ ਉਹਨਾਂ ਦੇ ਕੰਮਾਂ ਲਈ ਅਕਾਊਂਟੇਬਲ ਰੱਖਿਆ ਜਾਏਗਾ।
ਪੰਥਕ ਚਿਹਰਾ ਪਾਰਲੀਮੈਂਟ ਦੇ ਵਿੱਚ ਜਾਣ ਦੇ ਨਾਲ ਫਰਕ ਕੀ ਪੈ ਜਾਂਦਾ ਹੈ?
ਸਰਦਾਰ ਸਿਮਰਨਜੀਤ ਸਿੰਘ ਮਾਨ ਇੱਕ ਐਸੇ ਇਨਸਾਨ ਸੀ as a member of parliament ਜਿਨ੍ਹਾਂ ਨੇ ਜਿਹੜੀ ਤੁਹਾਡੇ ਨੌਜਵਾਨਾਂ ਦਾ ਕਤਲੇਆਮ ਹੋਇਆ, ਉਹਦੇ ਬਾਰੇ ਗੱਲ ਸਿਰਫ ਉਸ ਇਨਸਾਨ ਨੇ ਕੀਤੀ ਹੈ, ਕਿਸੇ ਹੋਰ ਮੈਂਬਰ ਪਾਰਲੀਮੈਂਟ ਨੇ ਨਹੀਂ ਕੀਤੀ। ਜਿਹੜੀ ਪੰਜਾਬ ਦੇ ਫੰਡਾਮੈਂਟਲ ਇਸ਼ੂਜ਼ ਨੇ, ਉਹਨਾਂ ਤੇ ਗੱਲ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕੀਤੀ ਹੈ। ਸੁਖਬੀਰ ਬਾਦਲ, ਹਰਸਿਮਰਤ ਬਾਦਲ ਦੋਨੋਂ ਸੀਗੇ। ਜਦੋਂ ਪਾਵਰ ਚਲੀ ਗਈ, ਉਹ ਤੋਂ ਬਾਅਦ ਹਰਸਿਮਰਤ ਨੇ ਜ਼ਰੂਰ ਇੱਕ ਦੋ ਵਾਰ ਬਿਆਨ ਦਿੱਤਾ, ਪਰ ਫਿਰ ਜਦੋਂ ਅਮਿਤ ਸ਼ਾਹ ਨੂੰ ਚੁੱਪ ਕਰਾ ਦਿੰਦਾ ਹੈ, ਫਿਰ ਉਹਨਾਂ 'ਚ ਗੋਡਿਆਂ 'ਚ ਭਾਰ ਹੈ ਨਹੀਂ ਵੀ ਉਹ ਗੱਲ ਕਰ ਸਕਣ। ਤੇ ਜਿਹੜੇ ਗੂੰਗੇ ਥੱਥੇ ਇਹਨੇ ਭੇਜਤੇ ਆ ਭਗਵੰਤ ਮਾਨ ਤੇ ਕੇਜਰੀਵਾਲ ਨੇ, ਉਹਨਾਂ ਨੇ ਤਾਂ ਨਾਮ ਹੀ ਨਹੀਂ ਲਿਆ।
ਉਹ ਤਾਂ ਕਹਿੰਦੇ ਅਸੀਂ 13-0 ਕਰਾਂਗੇ।
4 ਤਰੀਕ ਬਹੁਤ ਦੂਰ ਨਹੀਂ ਹੈ, ਹਫਤਾ ਹੀ ਹੈ।
ਬਿਲਕੁਲ। ਤਾਂ ਮੇਰਾ ਲਾਸਟ ਸਵਾਲ ਆ ਤੁਹਾਡੇ ਨਾਲ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਪੰਥਕ ਮੁੱਦਿਆਂ ਦੀ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀਆਂ ਦੀ, ਹੋਰ ਵੀ ਕਈ ਚੀਜ਼ਾਂ ਨੇ, ਤੇ ਹੁਣ ਲੋਕਾਂ ਦੇ ਵਿੱਚ ਤੁਸੀਂ ਜਾ ਰਹੇ ਹੋ, ਜਿਵੇਂ ਪਹਿਲੇ ਦਿਨ ਤੁਸੀਂ ਗਏ ਸੀਗੇ ਤੇ ਹੁਣ ਤੁਸੀਂ ਜਾ ਰਹੇ ਹੋ, ਦੋਨਾਂ ਦਿਨਾਂ 'ਚ ਕੀ ਫਰਕ ਪਿਆ, ਲੋਕਾਂ 'ਚ ਕੀ ਬਦਲਾਅ ਦੇਖਿਆ ਤੁਸੀਂ?
ਮੈਂ ਨਾ ਇਹ ਇੰਨਾ ਛੋਟੀ ਗੱਲ ਨਹੀਂ ਹੈਗੀ। ਜੇ ਇਸ ਸਾਰੀ ਚੀਜ਼ ਨੂੰ ਦੇਖਿਆ ਜਾਵੇ ਨਾ, ਜਿਹੜਾ ਕਿਸਾਨੀ ਸੰਘਰਸ਼ ਹੋਇਆ, ਉਹ ਸੰਘਰਸ਼ ਜੇ ਕਹੋ ਵੀ ਉੱਥੇ ਬੈਠ ਕੇ ਆ ਗਏ, ਉਹ ਓਨੇ ਤੇ ਲਿਮਿਟਿਡ ਨਹੀਂ ਹੈ।
ਹਾਂਜੀ ਹਾਂਜੀ, ਬਿਲਕੁਲ।
ਇੱਕ ਅੰਗਰੇਜ਼ੀ ਦਾ ਅੱਖਰ ਹੈ renaissance, political awakening, political renaissance ਹੋਇਆ ਪੰਜਾਬ ਦਾ। ਯੂਥ ਨੂੰ ਹੋਸ਼ ਆਈ ਹੈ ਵੀ ਸਾਡੇ ਅਧਿਕਾਰ ਕਿਵੇਂ ਖੋਏ ਜਾ ਰਹੇ ਨੇ। ਸੋ ਉਹ ਸਾਰੀ ਜਿਹੜੀ ਗੱਲਬਾਤ ਹੈਗੀ ਹੈ, ਉਹ ਮੈਨੀਫੈਸਟ ਹੋਈ ਹੈ। ਜਿਹੜੀ ਈਵਨ ਆਮ ਆਦਮੀ ਦੀ ਜਿਹੜੀ ਆ ਤੁਸੀਂ 93 92 MLA ਨੇ ਨਾ, ਇਹਨਾਂ ਨੇ ਉਹ ਝੂਠ ਔਰ ਫਰੇਬ, ਕਿਉਂਕਿ ਬੜਾ ਵਧੀਆ ਮਾਰਕੀਟਿੰਗ ਇਹਨਾਂ ਕੋਲੇ, ਇਹਨਾਂ ਨੇ ਕਈ ਸੌ ਕਰੋੜ, ਕਈ ਹਜ਼ਾਰਾਂ ਕਰੋੜ ਇਕੱਠੇ ਕੀਤੇ ਹੋਏ ਨੇ। ਉਹ ਇਹ ਮਾਰਕੀਟਿੰਗ ਚਲਾਉਂਦੇ ਇਲੈਕਸ਼ਨਾਂ ਜਿੱਤਣ ਨੂੰ। ਉਹ ਮਾਰਕੀਟਿੰਗ ਲਾ ਕੇ ਇਹਨੇ ਪੰਜਾਬ ਦੇ ਯੂਥ ਨੂੰ ਭਰਮਾ ਲਿਆ ਸੀ ਵੀ ਅਸੀਂ ਆਹ ਕਰ ਦਾਂਗੇ, ਅਸੀਂ ਉਹ ਕਰ ਦਾਂਗੇ, ਆਹ ਕਰ ਦਾਂਗੇ। ਉਦੋਂ ਉਹਦੇ ਕਾਰਨ ਹੀ ਜਿਹੜੀ ਉਹ ਪੋਲੀਟੀਕਲ ਅਵੇਕਨਿੰਗ ਆਈ ਹੈ, ਉਹਦੇ ਕਰਕੇ ਹੀ ਰਿਜੈਕਸ਼ਨ ਹੋਈ ਜਿਹੜੀਆਂ ਰਵਾਇਤੀ ਪਾਰਟੀਆਂ ਸੀ। ਬਟ ਹੁਣ ਪੰਜਾਬ ਦਾ ਜਿਹੜਾ ਯੂਥ ਹੈ ਔਰ ਸਾਰਾ ਆਵਾਮ ਸਮਝ ਗਿਆ ਵੀ ਇਹ ਝੂਠੇ ਨੇ, ਇਹਨਾਂ ਨੇ ਝੂਠ ਬੋਲ ਕੇ ਇਹ ਸਾਰਾ ਅਡੰਬਰ ਰਚ ਕੇ ਤਾਕਤ ਚ ਆਏ ਨੇ। ਐਂਡ ਚਾਹੇ ਉਹ ਨਸ਼ਿਆਂ ਦਾ ਮਾਮਲਾ ਹੈ, ਚਾਹੇ ਭਾਈ ਅੰਮ੍ਰਿਤਪਾਲ ਸਿੰਘ ਦਾ ਮਾਮਲਾ ਹੈ, ਚਾਹੇ ਕੋਈ ਵੀ ਮਾਮਲਾ ਹੈ। ਇੱਕ ਵਿਕਾਸ, ਇੱਕ ਇਹਨਾਂ ਨੇ ਅੱਖਰ ਸਿੱਖ ਲਿਆ ਵਿਕਾਸ, ਅਸੀਂ ਤੁਹਾਡਾ ਵਿਕਾਸ ਕਰਾਂਗੇ।
ਹਾਂਜੀ ਹਾਂਜੀ
ਗਲੀਆਂ ਨਾਲੀਆਂ ਵਿਕਾਸ ਨਹੀਂ ਹੁੰਦਾ, ਵਿਕਾਸ ਹੁੰਦਾ ਹੈਗਾ ਆਉਣ ਵਾਲੀਆਂ ਨਸਲਾਂ ਦਾ।
ਹਾਂਜੀ ਬਿਲਕੁਲ।
ਠੀਕ ਹੈ। ਮੈਨੂੰ ਜਿਹੜੀ ਪਹਿਲੀ ਇਲੈਕਸ਼ਨ ਯਾਦ ਹੈ, ਮੇਰੀ ਮੈਮਰੀ 'ਚ ਹੈ, ਉਹ 1980 ਵਾਲੀ ਇੰਦਰਾ ਗਾਂਧੀ ਜਦੋਂ ਜਿੱਤ ਕੇ ਦੁਬਾਰਾ ਪਾਵਰ 'ਚ ਆਉਂਦੀ ਹੈ, ਉਹਦੇ 'ਚ ਇੱਕ ਲਾਈਨ ਕੰਧਾਂ 'ਤੇ ਲਿਖੀ ਹੁੰਦੀ ਸੀ, ਗਰੀਬੀ ਹਟਾਓ ਦੇਸ਼ ਬਚਾਓ। ਉਹ ਅੱਜ 44 ਸਾਲ ਹੋ ਗਏ, ਉਹ ਗਰੀਬੀ ਮੈਨੂੰ ਤਾਂ ਹਟੀ ਦਿਸਦੀ ਨਹੀਂ, ਜੇ ਤੁਹਾਨੂੰ ਦਿਸਦੀ ਹੈ ਤਾਂ ਦੱਸ ਦਿਓ।
ਬਿਲਕੁਲ।
ਸੋ ਉਹ ਆ ਕੇ ਲੋਕਾਂ ਨੂੰ ਵਿਕਾਸ ਦਾ ਭਰਮ ਪਾ ਕੇ ਤੇ ਉਹ ਆ ਕੇ ਮੁੜ ਕੇ ਕੰਮ ਤਾਂ ਕੀਤਾ 5 ਸਾਲਾਂ 'ਚ 11 ਕਰੋੜ ਦਾ। ਮਹਾਰਾਜ, ਆਪਾਂ ਜਿਹੜੇ ਕੋਈ ਕੋਠੀ ਵੀ ਬਣਾਵੇ ਨਾ, ਉਹਦੇ ਵੀ 10 ਕਰੋੜ ਲੱਗ ਜਾਂਦਾ।
ਬਿਲਕੁਲ।
ਕਿੱਡੀ ਵੱਡੀ ਕੰਸਟੀਚੁਐਂਸੀ, ਉਹ 'ਚ 11 ਕਰੋੜ ਦਾ ਕੰਮ।
ਬਿਲਕੁਲ। ਤਾਂ ਮੇਰਾ ਲਾਸਟ ਸਵਾਲ ਆ, ਤੁਸੀਂ ਗੱਲ ਕੀਤੀ ਕਿ ਪੰਜਾਬ ਦੇ ਵਿੱਚ ਵਿਦੇਸ਼ੀਕਰਨ ਬਹੁਤ ਜ਼ਿਆਦਾ ਵੱਧ ਰਿਹਾ ਤੇ ਉਹਨਾਂ ਨੂੰ ਰੋਕਿਆ ਜਾ ਸਕਦਾ ਤੇ 10-20 ਹਜ਼ਾਰ ਰੁਪਏ ਸੈਲਰੀ ਤੇ ਨਹੀਂ ਰੋਕਿਆ ਜਾ ਸਕਦਾ, ਤੇ ਪੰਜਾਬ ਦੇ ਵਿੱਚ ਨਸ਼ਾ ਬਹੁਤ ਹੈ, ਕਿਆ ਪੰਜਾਬ ਦੇ ਵਿੱਚ ਨਸ਼ਾ ਖਤਮ ਕੀਤਾ ਜਾ ਸਕਦਾ?
ਠੀਕ ਹੈ।
ਅਸੀਂ ਤੁਹਾਡੇ ਹਲਕੇ ਦੀ ਹੀ ਗੱਲ ਕਰਦੇ ਹਾਂ, ਕਿਆ ਹਲਕੇ ਦੇ ਵਿੱਚੋਂ 100% ਨਸ਼ਾ ਖਤਮ ਕੀਤਾ ਜਾ ਸਕਦਾ ਜਾਂ ਪੂਰਨ ਤੌਰ ਤੇ ਨੌਜਵਾਨਾਂ ਨੂੰ ਰੋਕਿਆ ਜਾ ਸਕਦਾ? ਤੁਸੀਂ ਕੀ ਕਰੋਗੇ?
ਇਹ ਦੋ ਤਿੰਨ ਪ੍ਰੋਂਗਡ ਲੜਾਈ ਲੜਨੀ ਪੈਣੀ ਹੈ।
ਹਾਂਜੀ।
ਇੱਕ ਤਾਂ ਹੈਗਾ ਆ ਵੀ ਸੋਸ਼ਲ ਅਵੇਕਨਿੰਗ ਲਿਆਓ, ਇੱਕ ਬੱਚਿਆਂ ਨੂੰ ਗੇਮਸ ਵੱਲ ਲੈ ਕੇ ਜਾਓ, ਇੱਕ ਜਿਹੜਾ ਬੰਦਾ ਉਹਨਾਂ ਨੂੰ ਲੱਗੇ ਨਸ਼ਿਆਂ 'ਚ ਬੱਚਾ ਕਿਉਂ ਜਾਂਦਾ, ਉਹ ਵਿਹਲੇ ਬੈਠੇ ਆ, ਕੋਈ ਕੰਮ ਨਹੀਂ ਕਾਰ ਨਹੀਂ, ਹੈ ਨਾ, ਕਿਤੇ ਤਾਂ ਹੁਣ ਖਾਲੀ ਦਿਮਾਗ ਸ਼ੈਤਾਨ ਦਾ ਘਰ। ਸੋ ਪਹਿਲਾਂ ਤਾਂ ਇਹ ਹੈਗਾ ਵੀ ਸਾਨੂੰ ਜਿਹੜੀ ਸੁਸਾਇਟੀ ਹੈ ਨਾ, ਉਹਦੇ ਫੰਡਾਮੈਂਟਲ ਰਿਫਾਰਮ ਕਰਨੇ ਪੈਣੇ ਆ। ਇਹਨਾਂ ਨੂੰ ਯੰਗਰ ਏਜ ਤੋਂ ਸਪੋਰਟਸ ਵੱਲ ਰੁਝਾਨ ਪਾਉਣਾ ਪੈਣਾ ਹੈ। ਦੂਜੀ ਗੱਲ ਆ ਗਈ ਲਾਅ ਐਨਫੋਰਸਮੈਂਟ ਦੀ, ਉਹ will of the state 'ਤੇ ਡਿਪੈਂਡ ਕਰਦਾ ਹੈ। ਉਹ ਅੱਜ ਤੁਸੀਂ ਦੱਸੋ 80,000 ਪੁਲਿਸ ਫੋਰਸ ਤੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਫੜਨ ਨੂੰ ਤਾਂ ਲਾ ਸਕਦੀ ਹੈ, ਕਿਤੇ 8 ਬੰਦੇ ਕਦੀ ਕਿਸੇ ਪਿੰਡ 'ਚ ਕਿਸੇ ਨਸ਼ਾ ਤਸਕਰ ਨੂੰ ਫੜਨ ਨੂੰ ਨਹੀਂ ਲਾ ਸਕਦੇ। ਸੋ ਜਿਹੜੀ ਮੈਂ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ, ਲਾਅ ਇਨਫੋਰਸਮੈਂਟ ਜਦੋਂ ਸਟ੍ਰਿਕਟ ਹੋ ਜੂਗੀ, ਜਦੋਂ ਉਹਨਾਂ ਨੂੰ ਪਤਾ, ਨਸ਼ਾ ਤਸਕਰ ਨੂੰ ਪਤਾ ਲੱਗਿਆ ਵੀ ਇਹਨਾਂ ਨੇ ਟੰਗ ਦੇਣਾ ਸਾਨੂੰ, ਠੀਕ ਹੈ, ਫਿਰ ਇਹ ਰੁਕ ਸਕਦਾ। ਪਰ ਜਦੋਂ ਸਟੇਟ ਦੀ ਮਰਜ਼ੀ ਨਹੀਂ ਹੈ, ਸਰਕਾਰ ਦੀ ਮਰਜ਼ੀ ਨਹੀਂ ਹੈ, ਤੇ ਸਰਕਾਰ ਸੌਂ ਜਾਂਦੀ ਹੈ ਜਾਂ ਅਲਾਉ ਕਰਦੀ ਹੈ to let it happen because corrupt ਨੇ ਸਾਰੇ, ਫਿਰ ਉਨੀ ਦੇਰ ਨਹੀਂ ਰੁਕ ਸਕਦਾ। ਠੀਕ ਹੈ, ਮੈਂ ਨਹੀਂ ਕਹਿੰਦਾ 100% ਐਰੈਡੀਕੇਸ਼ਨ। ਦੂਜੀ, ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਇੱਕ ਸਟੇਟਮੈਂਟ ਦਿੱਤੀ ਸੀ ਪਾਰਲੀਮੈਂਟ 'ਚ ਔਰ ਮੰਗ ਕੀਤੀ ਸੀ ਵੀ ਜਿਵੇਂ ਓਪੀਅਮ ਦੀ, ਅਫੀਮ ਦੀ ਖੇਤੀ ਰਾਜਸਥਾਨ ਔਰ ਮੱਧ ਪ੍ਰਦੇਸ਼ 'ਚ। ਹਾਂ, ਬਿਲਕੁਲ। ਉਹਦੇ ਨਾਲ ਦੋ ਫਾਇਦੇ ਹੁੰਦੇ ਨੇ। ਇੱਕ ਤਾਂ ਜਿਹੜਾ ਕੈਮੀਕਲ ਨਸ਼ਾ, ਇਹਦੀ ਘਟੇਗੀ। ਦੂਸਰੀ ਗੱਲ ਇਹ ਹੈ ਵੀ ਨਾਲੇ ਲਾਇਸੈਂਸ ਜੇ ਰਾਜਸਥਾਨ 'ਚੋਂ ਕਾਨੂੰਨ ਵੈਲਿਡ ਹੈ, ਮੱਧ ਪ੍ਰਦੇਸ਼ 'ਚ ਹੈ, ਪੰਜਾਬ 'ਚ ਕਿਉਂ ਨਹੀਂ? ਅਸੀਂ ਇਸ ਵੇਲੇ ਮੈਂ ਤੁਹਾਨੂੰ ਕਿਹਾ ਨਾ, ਆਪਣਾ ਜਿਹੜਾ ਨੌਜਵਾਨ ਹੈ, ਪਹਿਲਾਂ ਤਾਂ ਉਹਨਾਂ ਦੀ ਮੌਤ ਰੋਕਣੀ ਹੈ ਨਸ਼ੇ ਕਰਕੇ। ਮੈਂ ਨਹੀਂ ਕਹਿੰਦਾ ਅਫੀਮ ਖਾ ਕੇ ਅਫੀਮਚੀ ਬਣ ਜਾਓ ਸਾਰੇ, ਬਟ ਇੱਕ ਲੈਸਰ ਈਵਲ ਹੈ, ਠੀਕ ਹੈ, ਨਸ਼ੇ। ਪਲੱਸ ਉਹਦੇ ਵਿੱਚੋਂ ਸਾਡੀ ਕੈਸ਼ ਕ੍ਰੌਪ ਹੈ, ਉਹਦੇ 'ਚ ਜਿਹੜੀਆਂ ਦਵਾਈਆਂ ਬਣਨੀਆਂ ਨੇ, ਪੇਨ ਕਿਲਰਸ ਬਣਨੀਆਂ ਨੇ, ਉਹਦਾ ਸਾਨੂੰ ਰਾਅ ਮਟੀਰੀਅਲ ਮਿਲੂਗਾ। ਸੋ ਇਹ ਜਿਹੀਆਂ ਜਿਹੜੇ ਨੇ ਨਾ ਸਟੈਪਸ ਲੈ ਕੇ ਜੇ ਕੋਈ ਆ, ਇਹ ਤਾਂ ਨਲਾਇਕ ਨੇ ਸਾਰੇ। ਇਹ ਤਾਂ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹ ਅਨਪੜ੍ਹਤਾ ਨੂੰ ਜਨਮ ਦੇ ਰਹੇ ਨੇ। ਇਹ ਕੋਈ ਪੜ੍ਹਿਆ ਲਿਖਿਆ ਹੋਊਗਾ ਉਹਦਾ ਮਜ਼ਾਕ ਉਡਾਉਂਦਾ ਭਗਵੰਤ ਮਾਨ, ਹੈ ਨਾ? ਤੇ ਇਹ ਇੱਕ ਦਿਨ ਮੈਂ ਕਿਤੇ ਸਟੇਟਮੈਂਟ ਦੇਖ ਰਿਹਾ ਸੀ, ਮੈਨੂੰ ਕਹਿੰਦਾ ਜੀ ਜ਼ਿੰਦਗੀ ਤੁਸੀਂ ਕਿਸੇ ਨੇ sine theta cos theta use ਕੀਤਾ ਹੈ ਹੀ ਨਾ? ਮਤਲਬ ਤੁਸੀਂ ਕੀ ਪ੍ਰੂਵ ਕਰਨਾ ਚਾਹੁੰਦੇ ਹੋ ਭਈ ਪੜ੍ਹਾਈ ਜ਼ਰੂਰੀ ਨਹੀਂ ਹੈ, ਲਾਜ਼ਮੀ ਨਹੀਂ ਹੈ? ਅੱਜ ਤੁਸੀਂ ਦੇਖੋ ਅਕੈਡਮੀ, ਤੁਸੀਂ ਮੈਨੂੰ ਦੱਸੋ, ਕਦੀ ਕਿਸੇ ਨੂੰ ਕੋਈ ਕਿਤਾਬ ਚੱਕ ਕੇ ਪੜ੍ਹਦੇ ਵੇਖਿਆ? ਕਦੀ ਕਿਸੇ ਨੂੰ ਅਖਬਾਰ ਵੇਖਿਆ? ਸਭ ਫੋਨਾਂ ਤੇ ਉਂਗਲ ਦੇਈ ਜਾਂਦੇ ਨੇ। ਆਹੀ ਕੁਝ ਹੋ ਰਿਹਾ ਨਾ। ਤੁਸੀਂ ਯੂਨਾਈਟਿਡ ਸਟੇਟਸ ਅੱਜ ਵੀ ਚਲੇ ਜਾਓ, ਤੁਸੀਂ ਕਿਤੇ ਏਅਰਕ੍ਰਾਫਟ 'ਚ ਬੈਠੇ ਹੋ, ਤੁਸੀਂ ਕਿਸੇ ਏਅਰਪੋਰਟ 'ਤੇ ਬੈਠੇ ਹੋ, ਉੱਥੇ ਸਭ IT ਦੀ ਜਨਮਦਾਤਾ ਉਹ ਧਰਤੀ ਹੈ। ਉਹਨਾਂ ਦੇ ਹਰ ਬੰਦੇ ਦੇ ਹੱਥ 'ਚ ਜੇ 100 ਪੈਸੇਂਜਰ ਹੈ ਨਾ ਏਅਰਕ੍ਰਾਫਟ 'ਚ, ਤੇ 50-60 ਦੇ ਹੱਥ ਕਿਤਾਬ ਹੋਊਗੀ। ਤੁਸੀਂ ਤਾਂ ਰੀਡਿੰਗ ਦਾ ਰੁਝਾਨ ਹੀ ਛੱਡ ਗਏ ਹੋ। ਤੁਹਾਡੇ 'ਚ ਅਨਪੜ੍ਹਤਾ ਆ ਗਈ ਹੈ, ਪੜ੍ਹੀ ਲਿਖੀ ਕੌਮ ਅਨਪੜ੍ਹ ਹੋ ਗਈ ਹੈ। ਤੇ ਇਹ ਜਿਹੇ ਜਦੋਂ ਬੰਦਿਆਂ ਨੂੰ ਤੁਸੀਂ ਸੱਤਾ ਦੇ ਆ ਜਾਂਦੇ ਨੇ, ਉਹ ਮਜ਼ਾਕ ਉਡਾਉਂਦੇ ਨੇ ਪੜ੍ਹਿਆਂ ਲਿਖਿਆਂ ਦਾ, ਬੁੱਧੀਜੀਵੀਆਂ ਦਾ ਮਜ਼ਾਕ ਉਡਾਉਂਦਾ, ਜਦੋਂ ਕਿ ਬੁੱਧੀਜੀਵੀ ਲੋਕ ਐਡਵਾਈਜ਼ਰ ਹੋਣੇ ਚਾਹੀਦੇ। ਸੋ ਇਹ ਤਾਂ ਹੁਣ ਕੀ ਕਹੀਏ ਇਹਦੇ 'ਚ, ਹੁਣ ਮੈਂ ਤੁਹਾਨੂੰ, ਤੁਸੀਂ ਆਪ ਸਮਝਦਾਰ ਹੋ।
ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਸਮਾਂ ਦਿੱਤਾ, ਬਹੁਤ ਸੋਹਣੇ ਤੁਹਾਡੇ ਵਿਚਾਰ ਨੇ। ਤੇ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਮੌਜੂਦ ਸੀਗੇ ਅਨੰਦਪੁਰ ਸਾਹਿਬ ਹਲਕੇ ਤੋਂ ਉਮੀਦਵਾਰ ਨੇ। ਤਾਂ ਹੋਰ ਵੀ ਇੱਦਾਂ ਦੇ ਪ੍ਰੋਗਰਾਮ ਤੁਹਾਡੇ ਅੱਗੇ ਲੈ ਕੇ ਆਉਂਦੇ ਰਵਾਂਗੇ। ਧੰਨਵਾਦ।